ਹਾਂਜੀ, ਤੁਹਾਡਾ ਨਾਮ ਕੀ ਆ ਜੀ?
ਚੰਨੋ।
ਚੰਨੋ ਜੀ, ਕਿਹੜੀ ਜਗ੍ਹਾ ਜਾਣਾ?
ਮਲਸੀਆਂ।
ਮਲਸੀਆਂ ਜਾਣਾ। ਕਿੰਨਾ ਕੁ ਚਿਰ ਹੋ ਗਿਆ ਖੜਿਆਂ ਨੂੰ?
ਦੋ ਘੰਟੇ ਹੋਏਗਾ।
ਦੋ। ਸਰਕਾਰੀ ਬੱਸ ਵਿੱਚ ਜਾਣਾ ਹੋਣਾ?
ਹਾਂਜੀ।
ਕੋਈ ਬੱਸ ਆਈ ਨਹੀਂ?
ਨਹੀਂ ਜੀ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਆ?
ਪਰੇਸ਼ਾਨੀ ਬਹੁਤ ਆਉਂਦੀ ਆ।
ਠੀਕ ਹੈ ਜੀ।
ਕੰਮਾਂ
ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਕੌਰ ਹੈ।
ਮਨਦੀਪ ਕੌਰ, ਕਿੱਥੋਂ ਆ ਜੀ?
ਜੀ, ਬਹਾਦਰਪੁਰ।
ਅੱਛਾ, ਬਹਾਦਰਪੁਰ ਸਾਡੇ ਨੇੜੇ ਪਿੰਡ ਤੋਂ ਹੀ ਆ।
ਜੀ, ਮੈਂ ਨਾਨੀ ਚੜਾਣ ਆਈ ਸੀਗੀ, ਮੈਂ ਪੌਣੇ ਨੌ ਵਜੇ ਦੀ ਆਈ ਹੋਈ ਹਾਂ ਅੱਡੇ ਤੇ।
ਜਾਣਾ? ਅੱਛਾ।
ਬੱਸ ਨਹੀਂ ਆਈ ਹੈਗੀ ਦੋ ਘੰਟੇ।
ਮਤਲਬ ਬੱਸ ਨਹੀਂ ਆ। ਹੁਣ ਕਈ ਬ- ਕਈਆਂ ਨੂੰ ਤਾਂ ਇਹ ਹੁੰਦਾ ਵੀ ਜਿੱਦਾਂ ਸਰਕਾਰੀ ਬੱਸ ਵਿੱਚ ਜਿਹੜਾ ਆਧਾਰ ਕਾਰਡ ਚੱਲਦਾ, ਕਈ ਵਾਰ ਬੰਦਾ ਪੈਸੇ ਨਹੀਂ ਕੋਲ ਲੈ ਕੇ ਆਉਂਦਾ ਤੇ ਮੋਹਰੇ ਪ੍ਰਾਈਵੇਟ ਬੱਸ ਵਿੱਚ ਜਾਣਾ ਪੈਂਦਾ, ਇਹ ਬੜੀ ਮੁਸ਼ਕਲ ਆਉਂਦੀ ਹੋਣੀ ਆ।
ਹਾਂਜੀ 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 ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਆ ਜੀ? ਨਾਂ ਵੀ ਭੁੱਲ ਗਏ?
ਚੰਨਣ ਕੌਰ।
ਅੱਛਾ, ਚੰਨਣ ਤੇ ਚੰਨੋ। ਅੱਛਾ, ਇਹ ਜਾਣਾ ਕਿਹੜੀ ਜਗ੍ਹਾ ਤੁਸੀਂ?
ਲੁਧਿਆਣਾ।
ਇਹ ਕਿੰਨਾ ਕੁ ਚਿਰ ਹੋ ਗਿਆ ਖੜਿਆਂ ਨੂੰ?
ਦੋ ਘੰਟੇ ਹੋ ਗਏ ਖੜਿਆਂ ਨੂੰ।
ਮੇਰੀ ਖਿਆਲ ਹੁਣ ਜਿੱਦਾਂ ਲੇਡੀਜ਼ ਦਾ ਤਾਂ ਜਿਹੜਾ ਆ ਉਹ ਸਰਕਾਰੀ ਬੱਸਾਂ ਵਿੱਚ ਆਧਾਰ ਕਾਰਡ ਚੱਲਦਾ।
ਹਾਂਜੀ।
ਤੇ ਤੁਸੀਂ ਇਸ ਹਿਸਾਬ ਨਾਲ ਆਏ ਹੋਣੇ ਆ।
ਹਾਂਜੀ ਹਾਂਜੀ।
ਤੇ ਜੇ ਮੋਹਰੇ ਪ੍ਰਾਈਵੇਟ ਬੱਸ ਮਿਲ ਗਈ ਤੇ ਪੈਸੇ ਕਈ ਵਾਰ ਜੇਬ 'ਚ ਨਹੀਂ ਹੁੰਦੇ।
ਇਹ ਤਾਂ ਫਿਰ ਹੈ ਹੀ ਹੈ, ਤੈਨੂੰ ਪਤਾ ਗਰੀਬ ਬੰਦਾ ਔਖਾ ਹੀ
ਹੈ ਆ। ਇਹ ਤਿੰਨ ਦਿਨ ਲਈ ਜੀ ਬੰਦ ਕੀਤਾ ਗਿਆ ਆ।
ਅੱਛਾ।
ਤੇ ਕਿੰਨੀ ਕੁ ਪਰੇਸ਼ਾਨੀ ਆ ਤਿੰਨ ਦਿਨ ਲਈ?
ਬਹੁਤ ਪਰੇਸ਼ਾਨੀ ਫਿਰ, ਇਹਦੇ ਨਾਲ ਤਾਂ ਪਰੇਸ਼ਾਨੀ ਬਹੁਤ ਹੈ ਫਿਰ।
ਠੀਕ ਹੈ ਜੀ।
ਸੁੱਤੇ ਹੋਆ ਜਿਨ੍ਹਾਂ ਨੂੰ ਅੱਜ ਇਹਨਾਂ ਦੇ ਵੀਰ ਭਰਾ ਪਿੱਟ ਸਿਆਪਾ ਕਰਦੇ ਸਰਕਾਰ ਦਾ ਇੱਥੇ ਬੈਠੇ ਆ, ਉਹਨਾਂ ਦੀ ਆਵਾਜ਼ ਵੀ ਉਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚਦੀ। ਉਹ ਮੰਤਰੀ ਕੋਲ ਕਿਹੜੀ ਗੰ- ਗਿੱਦੜ ਸਿੰਘੀ ਆ ਜਿਹੜੀ ਇਹਨੇ ਦਿਖਾਲਤੀ ਇਹਨਾਂ ਨੂੰ ਕਿ ਤੁਸੀਂ ਗੱਡੀਆਂ ਚਲਾਓ। ਸੋ ਮੈਂ ਸਾਥੀਆਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਗਿੱਦੜ ਸਿੰਘੀਆਂ ਨੂੰ ਦੇਖ ਕੇ ਗੱਡੀਆਂ ਨਾ ਚਲਾਓ, ਆਪਣੇ ਭਵਿੱਖ ਨੂੰ ਦੇਖ ਕੇ ਗੱਡੀਆਂ ਚਲਾਓ। ਜੇਕਰ ਤੁਹਾਡਾ ਭਵਿੱਖ ਬਣਦਾ, ਅਸੀਂ ਕਿਸੇ ਨੂੰ ਗੱਡੀਆਂ ਚਲਾਉਣਾ ਨਹੀਂ ਰੋਕਦੇ, ਤੁਸੀਂ ਜ਼ਰੂਰ ਚਲਾਓ ਜੇਕਰ, ਪਰ ਸਾਡਾ ਤਾਂ ਕੋਈ ਭਵਿੱਖ ਨਹੀਂ। ਆਊਟਸੋਰਸਿੰਗ ਦਾ ਮੁਲਾਜ਼ਮ ਹੀ ਨਹੀਂ ਮੰਨਦਾ ਮੰਤਰੀ। ਸੋ ਮੈਂ ਸਾਥੀਆਂ ਨੂੰ ਅਪੀਲ ਕਰਾਂਗਾ ਅਤੇ ਜਨਤਾ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਅੱਜ ਸਰਕਾਰ ਨੇ ਇਹ ਹੜਤਾਲ ਅਸੀਂ ਕਰਨਾ ਨਹੀਂ ਸੀ ਚਾਹੁੰਦੇ, ਆਪਣੇ ਆਪ ਕਰਵਾਈ ਆ। ਇਹ ਟਰਾਂਸਪੋਰਟ ਮੰਤਰੀ ਨੇ ਹੜਤਾਲ ਕਰਾਈ ਆ, ਕਿਉਂਕਿ ਟਰਾਂਸਪੋਰਟ ਮੰਤਰੀ ਚਾਹੁੰਦਾ ਕਿ ਕਿਤੋਂ ਬਾਦਲਾਂ ਦੀਆਂ ਬੱਸਾਂ ਉਹ ਚਲਾਈਆਂ ਜਾਣ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਇੱਧਰ ਦੇਖੋ ਇੱਧਰ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮਹੇਸ਼ ਕੁਮਾਰ, ਮੈਂ ਜਨਰਲ ਸੈਕਟਰੀ ਪਨਬੱਸ ਪੀਆਰਟੀਸੀ ਕੰਟਰੈਕਟਰ ਯੂਨੀਅਨ ਪੱਚੀ ਗਿਆਰਾਂ ਦੇ ਜਨਰਲ ਸੈਕਟਰੀ, Nawanshahr ਡਿਪੂ।
ਐ ਇਹ ਹੜਤਾਲ ਕਿਉਂ ਕੀਤੀ ਗਈ ਆ?
ਹੜਤਾਲ ਸਾਡੀਆਂ ਜੋ ਪਿਛਲੇ ਦਿਨੀ ਸਰਕਾਰਾਂ ਨਾਲ ਮੀਟਿੰਗਾਂ ਹੋਈਆਂ, ਸਾਡੀਆਂ ਮੰਨੀਆਂ ਮੰਗਾਂ ਵੀ ਲਾਗੂ ਨਹੀਂ ਕੀਤੀਆਂ ਗਈਆਂ।
ਮੰਗਾਂ ਕਿਹੜੀਆਂ?
ਮੰਗਾਂ ਸਾਡੀਆਂ, ਇੱਕ ਤਾਂ ਸਾਡੀ ਜਨਤਕ ਮੰਗ, ਸਾਰਿਆਂ ਤੋਂ ਪਹਿਲਾਂ ਜਨਤਾ ਲਈ ਮੰਗ ਆ ਕਿ ਦਸ ਹਜ਼ਾਰ ਬੱਸਾਂ ਪਾਈਆਂ ਜਾਣ ਰੋਡਵੇਜ਼ ਦੇ ਦਾਇਰੇ ਦੇ ਵਿੱਚ, ਰੋਡਵੇਜ਼ ਦੇ ਬੇੜੇ 'ਚ ਪਾਈਆਂ ਜਾਣ। ਅਸੀਂ ਤਾਂ ਇਹ ਵੀ ਨਹੀਂ ਚਾਹੁੰਦੇ ਕਿ ਪਨ ਬੱਸ 'ਚ ਪਾਈਆਂ ਜਾਣ। ਅਸੀਂ ਕਹਿੰਦੇ ਹਾਂ ਕਿ ਬਜਟ ਰੱਖ ਕੇ ਸਰਕਾਰ ਰੋਡਵੇਜ਼ ਦੀਆਂ ਬੱਸਾਂ ਦਸ ਹਜ਼ਾਰ ਬੱਸਾਂ ਪਾਵੇ, ਤਾਂ ਜੋ ਜਨਤਾ ਨੂੰ ਮਿਲ ਰਹੀ ਜੋ ਸਾਡੀਆਂ ਮਾਤਾਵਾਂ, ਬੀਬੀਆਂ ਨੂੰ, ਭੈਣਾਂ ਨੂੰ ਅੱਜ ਸਰਕਾਰ ਨੇ ਸਫ਼ਰ ਮੁਫਤ ਸਫ਼ਰ ਸਹੂਲਤ ਦਿੱਤੀ ਆ, ਉਹ ਸਫ਼ਰ ਸਹੂਲਤ ਵਧੀਆ ਤਰੀਕੇ ਨਾਲ ਮੁਹੱਈਆ ਕਰਾ ਸਕੇ। ਅਤੇ ਜੇਕਰ ਦਸ ਹਜ਼ਾਰ ਬੱਸਾਂ ਪਾਈਆਂ ਜਾਣਗੀਆਂ ਅਤੇ ਉਸ ਦਸ ਹਜ਼ਾਰ ਦੇ ਪਿੱਛੇ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲੇਗਾ, ਜੋ ਅੱਜ ਸਾਡੇ ਭਰਾ, ਪੁੱਤ, ਬੱਚੇ ਜੋ ਵੀ ਅੱਜ ਨਸ਼ੇ ਵੱਲ ਜਾਂਦੇ ਆ, ਉਹ ਇਸ ਰੁਜ਼ਗਾਰ ਨੂੰ।
ਦੂਜੀ ਮੰਗ ਕੀ ਆ?
ਦੂਜੀ ਮੰਗ ਇਹ ਆ ਕਿ ਅਸੀਂ ਸੋਲਾਂ ਸੋਲਾਂ ਸਾਲ ਤੋਂ ਕੱਚੇ ਤੌਰ 'ਤੇ ਕੰਮ ਕਰ ਰਹੇ ਹਾਂ ਕਿ ਸਾਨੂੰ ਮਹਿਕਮੇ ਦੇ ਅੰਦਰ ਸਾਨੂੰ ਸਰਵਿਸ ਰੂਲਾਂ ਤਹਿਤ ਪੱਕੇ ਕੀਤਾ ਜਾਵੇ, ਪੂਰੇ ਭੱਤਿਆਂ ਸਹਿਤ ਪੱਕੇ ਕੀਤਾ ਜਾਵੇ।
ਇਸ ਤੋਂ ਇਲਾਵਾ ਕੀ ਮੰਗ ਹੈ?
ਇਸ ਤੋਂ ਇਲਾਵਾ ਸਾਡੀਆਂ ਮੰਗਾਂ ਜਿਸ ਤਰ੍ਹਾਂ ਠੇਕੇਦਾਰ ਠੇਕੇਦਾਰ ਨੂੰ ਬਾਹਰ ਕੱਢਿਆ ਜਾਵੇ, ਠੇਕੇਦਾਰ ਵੱਲੋਂ ਲੁੱਟ ਖਸੁੱਟ ਕੀਤੀ ਜਾ ਰਹੀ ਆ। ਆ ਪਿਛਲੇ ਦਿਨੀ ਦਤਾਰ ਕੰਪਨੀ ਕੋਲ ਹੁਣ ਇਹ ਠੇਕਾ ਸੀ, ਜੋ ਪਿਛਲੇ ਦਿਨੀ ਭੱਜ ਗਿਆ ਠੇਕੇਦਾਰ, ਜਿਸ ਨੇ ਛੇ ਛੇ ਮਹੀਨਿਆਂ ਦਾ, ਸੱਤ ਸੱਤ ਮਹੀਨਿਆਂ ਦਾ ਈ ਪੀ ਐਫ ਨਹੀਂ ਜਮ੍ਹਾਂ ਕਰਾਇਆ, ਪਲੱਸ ਸਿਕਿਉਰਟੀਆਂ। ਉਸ ਤੋਂ ਪਹਿਲਾਂ ਉਹਨੇ ਛੇ ਡਿਪੂ ਛੱਡੇ ਸੀ, ਉਹਨਾਂ ਦੀਆਂ ਵੀ ਸਿਕਿਉਰਟੀਆਂ ਜੋ ਪੰਜ ਤੋਂ ਦਸ ਕਰੋੜ ਰੁਪਈਆ ਬਣਦਾ, ਉਹ ਅੱਜ ਠੇਕੇਦਾਰ ਲੁੱਟ ਖਸੁੱਟ ਕਰਕੇ ਭੱਜ ਗਿਆ। ਅਸੀਂ ਉਹਨੂੰ ਸਰਕਾਰ ਨੂੰ ਬੇਨਤੀ ਕੀਤੀ ਸੀ, ਮੈਨੇਜਮੈਂਟ ਨੂੰ ਬੇਨਤੀ ਕੀਤੀ ਸੀ ਕਿ ਉਸ ਠੇਕੇਦਾਰ ਨੂੰ ਬਾਹਰ ਕੱਢਿਆ ਜਾਵੇ ਅਤੇ ਆਊਟਸੋਰਸ ਮੁਲਾਜ਼ਮਾਂ ਨੂੰ ਮਹਿਕਮੇ ਦੇ ਅੰਦਰ ਪੱਕੇ ਕੀਤਾ ਜਾਵੇ।
ਇਸ ਤੋਂ ਪਹਿਲਾਂ ਤੁਸੀਂ ਜਿਹੜੀਆਂ ਇਹੀ ਮੰਗਾਂ ਨੂੰ ਲੈ ਕੇ ਅੱਜ ਤੁਸੀਂ ਕਿ ਹੜਤਾਲ ਕੀਤੀ ਹੈਗੀ ਆ ਜਾਂ ਬੱਸਾਂ ਦਾ ਚੱਕਾ ਜਾਮ ਹੀ ਰੱਖ ਲਓ ਬੰਦ ਕੀਤੀਆਂ, ਇਹ ਤੋਂ ਪਹਿਲਾਂ ਵੀ ਤੁਸੀਂ ਕੀਤਾ ਸੀਗਾ ਕੋਈ ਉਪਰਾਲਾ?
ਹਾਂ, ਇਸ ਤੋਂ ਪਹਿਲਾਂ ਅਸੀਂ ਗੇਟ ਰੈਲੀਆਂ ਕੀਤੀਆਂ।
ਕਿੰਨਾ ਚਿਰ ਹੋ ਗਿਆ?
ਪਿਛਲੀ ਦੋ ਤਰੀਕ ਨੂੰ ਗੇਟ ਰੈਲੀ ਕੀਤੀ ਅਸੀਂ ਸਰਕਾਰ ਨੂੰ, ਔਰ ਦੋ ਤਰੀਕ ਨੂੰ ਮੁੱਖ ਮੰਤਰੀ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਵੀ ਹੋਈ ਸਾਰੇ ਜਥੇਬੰਦੀਆਂ ਦੀ, ਪਰ ਟਰਾਂਸਪੋਰਟ ਮੰਤਰੀ ਸਾਹਿਬ ਨੇ ਮੀਟਿੰਗ ਦੇ ਵਿੱਚ ਕੋਈ ਵੀ ਹੱਲ ਕਰਨ ਵਾਲੇ ਪਾਸੇ, ਮੰਗਾਂ ਵਾਲੇ ਪਾਸੇ ਗੱਲ ਨਹੀਂ ਕੀਤੀ। ਉਹਨੇ ਇਸ਼ਾਰਿਆਂ ਇਸ਼ਾਰਿਆਂ 'ਚ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਹੜਤਾਲ ਭਾਵੇਂ ਦਸ ਦਿਨ ਦੀ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੁਣ ਤੁਸੀਂ ਇਹ ਗੱਲ ਕੀਤੀ ਹੈਗੀ, ਇੱਕ ਪਾਸੇ ਕਿਸਾਨ ਬੈਠੇ ਹੋਏ ਨੇ, ਦੂਜੇ ਪਾਸੇ ਪੰਜਾਬ ਬੰਦ ਹੋ ਜਾਂਦਾ, ਤੀਜੇ ਪਾਸੇ ਯੂਨੀਅਨਾਂ ਵੱਲੋਂ ਚੱਕੇ ਜਾਮ ਕੀਤੇ ਜਾਂਦੇ ਹੈਗੇ ਆ, ਪਰ ਇਹਦੇ ਨਾਲ ਆਮ ਸਵਾਰੀ ਪਰੇਸ਼ਾਨ ਹੋ ਰਹੀ ਆ। ਦੂਸਰਾ ਨੰਬਰ ਇੱਕ ਸਵਾਲ ਸੁਣ ਲਓ, ਤੁਹਾਡੀਆਂ ਜਿੰਨੀਆਂ ਵੀ ਬੱਸਾਂ ਆ ਜੋ ਸਾਨੂੰ ਸਵਾਰੀਆਂ ਕਹਿੰਦੀਆਂ, ਤੁਸੀਂ ਕਹਿ ਦਿੰਦੇ ਅੱਡਾ ਟੂ ਅੱਡਾ ਅਸੀਂ ਬੱਸ ਖੜ੍ਹੀ ਕਰਨੀ ਆ, ਬੱਸਾਂ ਹੀ ਨਹੀਂ ਖੜ੍ਹੀਆਂ ਕਰਦੇ ਹੈਗੇ, ਉਹਦੇ ਬਾਰੇ ਵੀ ਕੀ ਕਹਿਣਾ ਜੋ ਪਬਲਿਕ ਦੀ ਆਵਾਜ਼ ਆ?
ਬਿਲਕੁਲ ਤੁਸੀਂ ਗੱਲ ਕੀਤੀ ਕਿ ਕਿਸਾਨ ਬੈਠੇ ਹੋਏ ਆ, ਅੱਜ ਤੁਸੀਂ ਵੀ ਬੈਠ ਗਏ। ਅਸੀਂ ਬੈਠਣਾ ਨਹੀਂ ਚਾਹੁੰਦੇ। ਅਸੀਂ ਤਾਂ ਤੁਹਾਨੂੰ ਪਹਿਲਾਂ ਇਹ ਦੱਸ ਚੁੱਕੇ ਆ ਕਿ ਅਸੀਂ ਮੁੱਖ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ। ਜੇਕਰ ਉਹ ਮੀਟਿੰਗ ਦੇ ਵਿੱਚ ਸਾਡਾ ਹੱਲ ਕਰ ਦਿੰਦਾ, ਸਾਡੀਆਂ ਮੰਗਾਂ ਤੇ ਵਿਚਾਰ ਚਰਚਾ ਕਰਦਾ, ਤਾਂ ਅਸੀਂ ਅੱਜ ਹੜਤਾਲ ਤੇ ਬੈਠਣ ਨੂੰ ਤਿਆਰ ਨਹੀਂ ਸੀ। ਬਾਕੀ ਤੁਸੀਂ ਗੱਲ ਕੀਤੀ ਕਿ ਜਨਤਾ ਪਰੇਸ਼ਾਨ ਆ, ਅਸੀਂ ਬਿਲਕੁਲ ਇਸ ਗੱਲ ਦੀ ਜਨਤਾ ਤੋਂ ਮਾਫੀ ਵੀ ਮੈਂ ਚਾਹੁੰਦੇ ਆ, ਪਰ ਜਨਤਾ ਨੂੰ ਅਸੀਂ ਪਰੇਸ਼ਾਨ ਨਹੀਂ ਕੀਤਾ। ਅਸੀਂ ਆਪਣੇ ਪੈਸੇ ਕਟਾਉਣ ਲਈ ਸਾਡੇ ਵੀ
ਮਤਲਬ ਇਹ ਸਰਕਾਰ ਤੁਹਾਡੀਆਂ ਮੰਗਾਂ ਹੀ ਮੰਨ ਲੈਂਦੀ ਆ ਤਾਂ ਕੋਈ ਵੀ ਪਰੇਸ਼ਾਨ ਨਹੀਂ ਹੋਏਗਾ।
ਜੇ ਅਸੀਂ ਸਾਡੇ ਸੁਣੋ, ਸਾਡੇ ਵੀ ਪੈਸੇ ਕੱਟੇ ਜਾਂਦੇ ਆ, ਸਾਡੀ ਵੀ ਡਬਲ ਤਨਖਾਹ ਕੱਟੀ ਜਾਂਦੀ ਆ। ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਇੱਥੇ ਪੈਸੇ ਕਟਾਉਣ ਆਉਂਦੇ ਆ, ਅਸੀਂ ਇੱਥੇ ਕੰਮ ਕਰਨ ਜਾਣਾ ਆਉਂਦੇ ਆ। ਸਰਕਾਰ ਸਾਡੀਆਂ ਹੁਣੇ ਮੰਗਾਂ ਮੰਨ ਲਵੇ ਹੜਤਾਲ ਹੁਣੇ ਹੀ ਖਤਮ ਹੋ ਜਾਊਗੀ।
ਤੇ ਹੜਤਾਲ ਖਤਮ ਆ।
ਤੀਸਰੀ ਗੱਲ ਤੁਸੀਂ ਕੀਤੀ ਅੱਡਿਆਂ ਤੇ ਲਾਉਣ ਦੀ, ਬਿਲਕੁਲ ਇਹ ਗੱਲ ਤੇ ਕਈ ਵਾਰ ਸਰਕਾਰ ਉਹ ਗੱਲ ਫੇਰ ਸਰਕਾਰ ਤੇ ਆ ਗਈ।
ਨਹੀਂ ਨਹੀਂ, ਤੁਹਾਡੀ ਜਿਹੜੀਆਂ ਬੱਸਾਂ ਆ ਭਾਜੀ, ਇਹ ਕਹਿੰਦੇ ਆ ਅੱਡਾ ਟੂ ਅੱਡਾ ਰੋਕਣੀ ਆ, ਅਸੀਂ ਕਿਸੇ ਹੋਰ ਨਹੀਂ ਰੋਕਣੀ।
ਇੱਕ ਮਿੰਟ ਜੀ। ਗੱਲ ਫੇਰ ਸਰਕਾਰ ਤੇ ਆ ਗਈ। ਇਹ ਸਰਕਾਰ ਤੇ ਗੱਲ ਕਿਉਂ ਆਈ? ਇਹ ਗੱਲ ਦੀ ਨੌਬਤ ਆਉਂਦੀ ਨਾ। ਜੇਕਰ ਅੱਜ ਵੀ ਮੰਗ ਉਹ ਸਰਕਾਰ ਪੂਰੀ ਕਰ ਦੇਵੇ ਕਿ ਦਸ ਹਜ਼ਾਰ ਬੱਸ ਟਰਾਂਸਪੋਰਟ ਮਹਿਕਮੇ ਦੇ ਵਿੱਚ ਪਾ ਦੇਵੇ, ਸਟਾਫ ਭਰਤੀ ਕਰ ਦੇਵੇ, ਅੰਦਰ ਖੜੀਆਂ ਬੱਸਾਂ ਚੱਲ ਪੈਣ, ਤਾਂ ਸਾਡੀ ਬੱਸ ਸੀਟਡ ਰਹਿਣੀ, ਹਰ ਨੂੰ ਸੀਟ ਮਿਲੂਗੀ, ਹਰ ਨੂੰ ਅੱਡੇ ਦੇ ਬੱਸਾਂ ਦੀ ਕਮੀ ਕਾਰਨ ਅੱਜ ਤੁਸੀਂ ਦੇਖਿਆ, ਮੀਡੀਆ ਦੇ ਵਿੱਚ ਵੀ ਆਇਆ ਹੋਊਗਾ, ਬਹੁਤੇ ਝਗੜੇ ਲੜਾਈਆਂ ਹਰ ਰੋਜ਼ ਹੁੰਦੀਆਂ ਬੱਸਾਂ ਦੇ ਵਿੱਚ ਡਰਾਈਵਰ ਕਨੈਕਟਰਾਂ ਦੇ ਨਾਲ।
ਬੱਸਾਂ ਬੱਸਾਂ ਦੀ ਕਮੀ ਕਾਰਨ ਆ।
ਉਹ ਕਿਉਂ ਹੁੰਦੀਆਂ ਕਿ ਬੱਸਾਂ ਪੰਜਾਹ ਸੀਟਰ ਬੱਸਾਂ, ਸੌ ਸੌ ਸਵਾਰੀ, ਸਵਾ ਸੌ ਸੌ ਸਵਾਰੀ। ਕਈ ਵਾਰ ਤਾਂ ਹਾਦਸੇ ਵੀ ਵਾਪਰਿਆ ਕਿ ਡਰਾਈਵਰ ਨੂੰ ਮੁੜ ਕੇ ਤਰੀਕਾਂ ਤੇ ਜਾਣਾ ਪੈਂਦਾ, ਡਰਾਈਵਰ ਦੇ ਗਲ ਸਾਰਾ ਹੀ ਕੁਝ ਪੈ ਜਾਂਦਾ, ਪੈਸੇ ਦੇਣੇ ਪੈਂਦੇ ਆ।
ਤੁਹਾਨੂੰ ਹੁਣ ਵੀ ਜੇ ਲਾਰਾ ਲਾ ਦਿੱਤਾ ਜਾਂਦਾ ਫਿਰ ਕੀ ਕਰੋਗੇ?
ਅਸੀਂ ਇਸ ਵਾਰ ਲਾਰੇ 'ਚ ਨਹੀਂ ਆਵਾਂਗੇ, ਇਸ ਵਾਰ ਕੋਈ ਨਾ ਕੋਈ ਪੱਕਾ ਹੱਲ ਕਰਾ ਕੇ ਉੱਠਾਂਗੇ। ਕੱਲ੍ਹ ਤੋਂ ਸੱਤ ਅੱਠ ਸੱਤ ਤਰੀਕ ਨੂੰ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਵੇਗਾ। ਜੇਕਰ ਉੱਥੇ ਵੀ ਕੁਛ ਵੀ ਮੁੱਖ ਮੰਤਰੀ ਨੇ ਨਾ ਕੋਈ ਹੱਲ ਕੀਤਾ ਤੇ ਇਹ ਹੜਤਾਲ ਅਣਮਿੱਥੇ ਸਮੇਂ ਵਿੱਚ ਬਦਲੀ ਜਾਵੇ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਨੂੰ ਅਸੈਪਟ ਕਰ ਲਓ ਕਿ ਸਾਡਾ ਖਾਤਾ ਨਹੀਂ ਕੋਈ ਹੈਗਾ ਹਜੇ, ਠੀਕ ਹੈ। ਅਸੀਂ ਉਹ ਖਾਤਾ ਬਣਾਉਣ ਲਈ, ਪੇਪਰ ਪਾਉਣ ਲਈ ਪੰਦਰਾਂ ਪੰਦਰਾਂ ਸਾਲ ਸਾਡੀ ਸਰਵਿਸ ਹੋ ਗਈ। ਹੁਣ ਅਸੀਂ ਪੇਪਰ ਨਹੀਂ ਪਾ ਸਕਦੇ, ਨਾ ਹੀ ਪਾਣਾ, ਨਾ ਪੈਣ ਦੇਣਾ। ਅਸੀਂ ਜਿਹੜੇ ਸਾਥੀ ਆ, ਸਿੱਧੇ ਕੰਟਰੈਕਟ ਤੇ ਕਰਾਉਣ ਲਈ ਪੂਰੇ ਤਤਪਰ ਆ, ਪੂਰਾ ਜ਼ੋਰ ਲਗਾ ਰੱਖਿਆ। ਜਿੱਦਾਂ ਵੀ ਹੋ ਸਕੇ, ਚਾਹੇ ਸਾਨੂੰ ਹੜਤਾਲ ਮਹੀਨਾ ਕਰਨੀ ਪਵੇ, ਦੋ ਮਹੀਨੇ ਕਰਨੀ ਪਵੇ, ਲੇਕਿਨ ਅਸੀਂ ਪੇਪਰ ਨਹੀਂ ਪਾਉਣਾ। ਇਹ ਮੈਂ ਮੀਟਿੰਗ ਦੇ ਵਿੱਚ ਵੀ ਕਹਿਤਾ ਸੀਗਾ ਰੇਸ਼ਮ ਸਿੰਘ ਜੀ ਨੂੰ ਕਿ ਪ੍ਰਧਾਨ ਜੀ, ਜਿਹੜੀ ਪੇਪਰ ਪਾਉਣ ਦੀ ਉਮਰ ਆ ਸਾਡੀ ਨਹੀਂ ਰਹੀ, ਸਾਡੇ ਸਾਥੀ ਰਿਟਾਇਰਮੈਂਟ ਤੇ ਖੜੇ ਆ। ਜਿੱਦਾਂ ਪੀਆਰਟੀਸੀ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਸਿੱਧੇ ਕੰਟਰੈਕਟ ਤੇ ਲਏ ਸੀ, ਉਸੇ ਤਰ੍ਹਾਂ ਜਿਹੜੇ ਪਨਬੱਸ ਵਾਲੇ ਆ, ਇਹਨਾਂ ਨੂੰ ਆਊਟਸੋਰਸ ਸਟਾਫ ਨੂੰ ਸਿੱਧੇ ਹੀ ਕੰਟਰੈਕਟ ਤੇ ਲਿਆ ਜਾਵੇ।
ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਪੰਜਾਬ ਸਰਕਾਰ ਕੱਚੇ ਮੁਲਾਜ਼ਮਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ। ਪੱਕੇ ਕਰੋ, ਪੱਕੇ ਕਰੋ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਟਰਾਂਸਪੋਰਟ ਮੰਤਰੀ ਟਰਾਂਸਪੋਰਟ ਮੰਤਰੀ ਸਾਡਾ ਇੱਕ ਸਾਡਾ ਇੱਕ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਪੰਡਾਲ ਦੇ ਵਿੱਚ ਪੱਚੀ ਵਟੇ ਗਿਆਰਾਂ ਯੂਨੀਅਨ ਦੇ ਮੈਂਬਰ, ਪ੍ਰਧਾਨ, ਸੈਕਟਰੀ ਬੈਠੇ ਹਨ, ਉਹਨਾਂ ਨੂੰ ਅੱਜ ਮੈਂ ਜੋ ਆਪਣੀਆਂ ਮੰਗਾਂ ਮੰਗਣ ਲਈ ਆਪਣਾ ਘਰ ਪਰਿਵਾਰ ਛੱਡ ਕੇ, ਆਪਣੀ ਤਨਖਾਹ ਕਟਾ ਕੇ ਇੱਥੇ ਬੈਠੇ ਨੇ, ਮੈਂ ਉਹਨਾਂ ਦਾ ਦਿਲ ਤਹਿ ਦਿਲੋਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਜੋ ਸਾਡੀਆਂ ਮੰਗਾਂ ਮੰਗਣ ਲਈ ਸਰਕਾਰ ਇੱਕ ਪੈਸੇ ਕੀ, ਇੱਕ ਪੈਸੇ ਦੇ ਵਿੱਚੋਂ ਕੁਝ ਪੈਸੇ ਦੀ ਕਮਾਈ ਵੀ ਮੰਗਣ ਲਈ ਤਿਆਰ ਨਹੀਂ। ਜੋ ਸਾਡੀ ਮਿਹਨਤ ਚਾਰ ਵਜੇ ਤੋਂ, ਤਿੰਨ ਵਜੇ ਤੋਂ ਸਾਰੀ ਰਾਤ ਵੀ ਕਦੇ ਕਦੇ ਚੱਲ ਕੇ ਵੇਖ ਲਿਆ, ਪਰ ਸਾਡੀ ਕਮਾਈ ਦਾ ਇਹਨਾਂ ਨੇ ਮੁੱਲ ਨਹੀਂ ਪਾਇਆ। ਇਹਨਾਂ ਨੂੰ ਡਬਲ ਡਿਊਟੀ ਕਰਕੇ ਦੇਤੀ, ਪਰ ਲੇਕਿਨ ਸਾਡਾ ਫੇਰ ਵੀ ਮੁੱਲ ਨਹੀਂ ਪਿਆ।
ਸਮਾਂ ਹੋ ਗਿਆ यहाँ पर खड़े हुए?
दो घंटे हो गया है खड़े हुए।
कहाँ से आया, कहाँ जाना है?
ਤੋਂ ਆਇਆ ਬੰਗਿਆਂ ਤੋਂ ਆਇਆ। ਸਾਨੂੰ ਜ਼ਰੂਰੀ ਕੰਮ ਹੈ, ਸਾਡੇ ਬੰਦਾ ਪੀਜੀਆਈ में दाखिल है गया।
पीजीआई में दाखिल है, तो अगर पीजीआई में दाखिल है तो आपने सरकार सरकारी बस में जाना था।
नहीं, सरकारी ने प्राइवेट कोई नहीं ਆਂਦਾ ਹੈ ਗਿਆ।
ਕੋਈ ਵੀ ਬੱਸ ਆਈ
नहीं, प्राइवेट तो चल रही है।
ਨਹੀਂ ਆਇਆ ਹਜੇ ਤੱਕ।
ਜਾਂਦਾ ਹੀ ਨਹੀਂ।
कोई भी नहीं।
ਕੋਈ ਬੱਸ ਚੰਡੀਗੜ੍ਹ ਆਈ ਨਹੀਂ।
ਸਰਕਾਰੀ ਕੇ ਤਾਂ ਗੋਲੀ ਮਾਰੋ, ਪ੍ਰਾਈਵੇਟ ਵੀ ਨਹੀਂ ਚੱਲਦਾ ਆ।
ਪ੍ਰਾਈਵੇਟ ਵੀ ਨਹੀਂ ਚੱਲ ਰਿਹਾ ਆ, ਬੜੀ ਸਮੱਸਿਆ ਆ ਰਹੀ ਆ।
ਪੂਰਾ ਐਨ ਪੂਰਾ ਮਹਿਕਮਾ ਕਹਿਣਾ।
ਠੀਕ ਆਇਆ ਜੀ?
ਕਮਲਜੀਤ।
ਇਹ ਕਿੱਥੋਂ ਆਏ ਆ?
ਅਸੀਂ ਬਾਬਾ ਬਾਲਕ ਨਾਥ ਤੋਂ।
ਬਾਬਾ ਬਾਲਕ ਨਾਥ ਸਾਹਿਬ ਤੋਂ ਆਏ ਆ। ਹੁਣ ਕਿੱਥੇ ਜਾਣਾ ਆ?
ਅਸੀਂ ਲੁਧਿਆਣੇ ਜਾਣਾ।
ਕਿੰਨਾ ਕੁ ਚਿਰ ਹੋ ਗਿਆ ਬੱਸ ਨਹੀਂ ਆਈ?
ਇੱਕ ਘੰਟਾ ਹੋ ਗਿਆ।
ਇੱਕ ਘੰਟੇ ਤੋਂ ਤੁਸੀਂ ਪਰੇਸ਼ਾਨ ਹੋ ਤੇ ਤੁਹਾਨੂੰ ਪਤਾ ਨਹੀਂ ਸੀ ਕਿ ਤਿੰਨ ਦਿਨ ਲਈ ਤਾਂ ਬੱਸਾਂ ਬੰਦ ਆ?
ਜੀ। ਨਹੀਂ ਸਰ, ਉੱਥੇ ਬਾਬਾ ਬਾ- ਵੈਸੇ ਪਤਾ ਲੱਗ ਗਿਆ ਸੀਗਾ। ਅਸੀਂ ਕਿਹਾ ਚਲੋ ਕੋਈ ਨਹੀਂ, ਪ੍ਰਾਈਵੇਟ ਚੱਲ ਜਾਂਗੇ ਫਿਰ।
ਤੇ ਪ੍ਰਾਈਵੇਟ ਵੀ ਨਹੀਂ ਆ ਰਹੀ?
ਨਹੀਂ, ਪ੍ਰਾਈਵੇਟ ਤਾਂ ਆਈ ਆ, ਉਹ ਦੋ ਜਣੀਆਂ ਬਾਥਰੂਮ ਚਲ ਗਈਆਂ, ਇਸ ਕਰਕੇ ਫਿਰ ਉਦੋਂ ਤੇ ਖੜੇ ਆ।
ਉਹ ਵੀ ਉਹ ਵੀ ਘੱਟ ਆ ਰਹੀ ਹੈ।
ਹਾਂਜੀ, ਘੱਟ ਆ ਰਹੀ।
ਤੇ ਤੁਸੀਂ ਕਿਹੜੀ ਜਗ੍ਹਾ ਤੋਂ ਹੋ ਜੀ?
ਅਸੀਂ ਲੁਧਿਆਣੇ ਤੋਂ ਜੀ।
ਅੱਛਾ, ਹੁਣ ਜਾਣਾ ਕਿੱਥੇ ਆ?
ਲੁਧਿਆਣੇ ਜਾਣਾ ਜੀ।
ਕਿੰਨਾ ਕੁ ਚਿਰ ਹੋ ਗਿਆ ਬੱਸ ਨਹੀਂ ਆਈ?
ਘੰਟਾ ਹੋ ਗਿਆ ਬੈਠਿਆਂ ਨੂੰ।
ਇੱਕ ਘੰਟਾ ਹੋ ਗਿਆ ਆ।
ਹਾਂਜੀ।
ਤੇ ਮਤਲਬ ਇਹ ਪਰੇਸ਼ਾਨ ਹੈਗੇ ਆ।
ਹਾਂਜੀ।
ਬੱਸਾਂ ਦੀ ਹੜਤਾਲ ਤਿੰਨ ਦਿਨ ਲਈ ਚੱਲ ਰਹੀ ਆ।
ਅੱਛਾ ਜੀ।
ਤੇ ਹੁਣ ਤਿੰਨ ਦਿਨ ਤੇ ਮੁਸ਼ਕਲ ਆਏਗੀ ਫਿਰ। ਕੋਈ ਖਾ- ਲੁਧਿਆਣੇ ਰਹਿੰਦੇ ਆ ਜਾਂ ਕੋਈ ਖਾਸ ਕੰਮ ਸੀ?
ਹਾਂਜੀ, ਮੁਸ਼ਕਲ, ਬਹੁਤ ਮੁਸ਼ਕਲ ਹੈ। ਹਾਂਜੀ, ਅਸੀਂ ਮਹਾਰਾਜ ਦੇ ਗਏ ਸੀਗੇ ਜੀ ਮੱਥਾ ਟੇਕਣ।
ਤੇ ਮਹਾਰਾਜ ਦੇ ਗਏ। ਹਾਂਜੀ, ਗੱਲ ਸੁਣੋ, ਕਿੰਨਾ ਕੁ ਚਿਰ ਹੋ ਗਿਆ ਜੀ ਤੁਹਾਨੂੰ ਖੜਿਆਂ ਨੂੰ ਇੱਥੇ?
ਘੰਟਾ ਹੋ ਗਿਆ ਸਾਨੂੰ ਤਾਂ ਖੜਿਆਂ ਨੂੰ।
ਕਿੱਥੋਂ ਆਏ ਆ ਤੇ ਕਿੱਥੇ ਜਾਣਾ ਆ?
ਅਸੀਂ ਇੱਥੇ ਨਵੇਂ ਸ਼ਹਿਰ ਤੋਂ ਹੀ ਆ ਵੀਰ ਜੀ, ਪਰ ਅਸੀਂ ਜਾਣਾ ਦਿੱਲੀ ਹੈ।
ਦਿੱਲੀ ਜਾਣਾ ਆ। ਹੁਣ ਇੱਕ ਘੰਟੇ ਤੋਂ ਕੋਈ ਬੱਸ ਨਹੀਂ ਆ ਰਹੀ?
ਫਿਲਹਾਲ ਤਾਂ ਨਹੀਂ ਆ ਰਹੀ। ਹੁਣ ਸਾਨੂੰ ਇਹ ਵੀ ਨਹੀਂ ਪਤਾ ਨਾ ਇੱਥੇ ਕੀ ਸਟ੍ਰਾਈਕ।
ਹੋ ਰਿਹਾ, ਸਾਨੂੰ ਇਸ ਨੌਲੇਜ ਨਹੀਂ ਆ।
ਇਹ ਜੀ ਜਿਹੜੀਆਂ ਪੰਜਾਬ ਪਨ ਬੱਸ ਹੈਗੀਆਂ, ਇਹ ਬੱਸਾਂ ਦੀ ਜਿਹੜੀ ਹੜਤਾਲ ਆ ਤਿੰਨ ਦਿਨ ਲਈ ਕੀਤੀ ਗਈ ਆ।
ਤੇ ਪਰੇਸ਼ਾਨ ਤਾਂ ਅਸੀਂ ਹੋ ਰਹੇ ਹਾਂ ਨਾ, ਸਾਨੂੰ ਥੋੜੀ ਪਤਾ ਬੱਸੇ ਇੱਥੇ ਹੜਤਾਲ ਕਰ ਰਹੇ, ਅਸੀਂ ਤਾਂ ਦਿੱਲੀ ਤੋਂ ਆਏ ਆ।
ਤੇ ਦਿੱਲੀ ਜਾਣਾ ਸੀ ਤੁਸੀਂ, ਔਰ ਤੁਸੀਂ ਕਿੱਥੋਂ ਆਏ ਆ, ਕਿੱਥੇ ਜਾਣਾ?
ਹਾਂ।
ਦਿੱਲੀ ਜਾਣਾ ਇਹਨਾਂ ਨੇ ਵੀ।
ਅੱਛਾ, ਤੁਸੀਂ ਸਭ ਨੇ ਦਿੱਲੀ ਜਾਣਾ।
ਹਾਂਜੀ।
ਦੇਖੋ, ਇਹ ਤਕਰੀਬਨ ਇਹ ਦਿੱਲੀ ਜਾਣਾ ਹੈਗਾ ਆ, ਤੇ ਤੁਸੀਂ ਦੇਖ ਸਕਦੇ ਹੈਗੇ ਆ, ਕਹਿੰਦੇ ਦਿੱਲੀ ਦੂਰ ਨਹੀਂ, ਹੁਣ ਕਹਿ ਦਿੰਦੇ ਆ, ਪਰ ਦਿੱਲੀ ਤੇ ਇੰਨੀ ਦੂਰ ਪੈ ਗਈ ਆ ਤੇ ਦੋ ਘੰਟੇ ਤੋਂ ਇੱਥੇ ਹੀ ਬੈਠੇ ਹੋਏ ਨੇ, ਕਿਉਂਕਿ ਬੱਸਾਂ ਦੀ ਹੜਤਾਲ ਕਾਰਨ ਸਵਾਰੀਆਂ ਕਿਸ ਤਰ੍ਹਾਂ ਪਰੇਸ਼ਾਨ ਹੋ ਰਹੀਆਂ ਨੇ। ਆਏ ਦਿਨ ਹੀ ਕਦੀ ਕਿਸਾਨਾਂ ਵੱਲੋਂ ਬ- ਪੰਜ- ਬੰਦ ਕਰ ਦਿੱਤਾ ਜਾਂਦਾ, ਕਦੀ ਪੰਜਾਬ ਬੰਦ ਕਰ ਦਿੱਤਾ ਜਾਂਦਾ ਆ, ਕਦੀ ਯੂਨੀਅਨਾਂ ਵੱਲੋਂ ਬੰਦ ਕਰ ਦਿੱਤਾ ਜਾਂਦਾ, ਪਰ ਹੁਣ ਤਿੰਨ ਦਿਨ ਲਈ ਜਿਹੜਾ ਆ ਕਿ ਇਹ ਮਹਿਕਮੇ ਵੱਲੋਂ ਬੰਦ ਕੀਤਾ ਆ। ਪਰ ਇਹ ਸਵਾਰੀਆਂ ਦਾ ਹਾਲ ਤੁਸੀਂ ਦੇਖ ਸਕਦੇ ਆ, ਠੰਡ ਦੇ ਵਿੱਚ ਬੈਠੀਆਂ ਨੇ। Nawanshahr Doaba YouTube channel ਤੋਂ ਕੈਥ ਗਰਚਾ ਦੀ ਰਿਪੋਰਟ। ਹੋਣ ਦੇ ਕਾਰਨ ਤੁਸੀਂ ਦੇਖ ਸਕਦੇ ਆ, ਜੇ ਕੁਝ ਬੱਸਾਂ ਚੱਲ ਵੀ ਰਹੀਆਂ ਨੇ, ਉਹਦੇ ਵਿੱਚ ਸਵਾਰੀਆਂ ਜਿਹੜੀਆਂ ਜਿਸ ਹਿਸਾਬ ਦੇ ਨਾਲ ਆਉਣ ਜਾਣ ਕਰ ਰਹੀਆਂ ਨੇ, ਉਹ ਪੂਰੀਆਂ ਨਹੀਂ ਹੋ ਰਹੀਆਂ ਹੈਗੀਆਂ, ਕਿਉਂਕਿ ਰਸ਼ ਜ਼ਿਆਦਾ ਆ, ਬੱਸਾਂ ਕੁਝ ਕੁ ਚੱਲ ਰਹੀਆਂ ਨੇ। ਤੁਸੀਂ ਆ ਨਵਾਂ ਸ਼ਹਿਰ ਬੱਸ ਅੱਡੇ ਦਾ ਹਾਲ ਦੇਖ ਸਕਦੇ ਹੈਗੇ ਆ। ਅਸੀਂ ਤੁਹਾਨੂੰ ਗੱਲਬਾਤ ਵੀ ਦਿਖਾਈ ਆ, ਕਿਸੇ ਨੇ ਦਿੱਲੀ ਜਾਣਾ, ਕਿਸੇ ਨੇ ਚੰਡੀਗੜ੍ਹ ਜਾਣਾ, ਕਿਸੇ ਨੇ ਕਿਤੇ ਜਾਣਾ ਹੈਗਾ, ਪਰ ਸਵਾਰੀਆਂ ਪਰੇਸ਼ਾਨ। ਵਾਹ, ਤੁਹਾਡਾ ਨਾਮ ਕੀ ਆ?
ਚੰਡੀਗੜ੍ਹ ਦੇ ਬੂਆ ਮੇਰੇ ਤਾਂ ਨਾਂ।
ਤੁਸੀਂ ਆਏ ਕਿੱਥੋਂ ਆ?
ਆਏ ਤਾਂ ਅਸੀਂ ਭੌਰੇ ਤੇ ਆਏ ਆ।
ਹੁਣ ਜਾਣਾ ਕਿੱਥੇ ਆ?
ਬੜਾ ਚਿਰ ਜਾਣਾ ਪੁੱਤ।
ਬਲਾਚੌਰ ਜਾਣਾ।
ਹਾਂ,
ਕਿੰਨਾ ਕੁ ਚਿਰ ਹੋ ਗਿਆ ਖੜਿਆਂ ਨੂੰ?
ਦੋ ਘੰਟੇ ਹੋ ਗਏ ਖੜੇ ਤਿੰਨ।
ਤੁਹਾਡਾ ਤਾਂ ਮੇਰੇ ਖਿਆਲ ਉਹ ਆਧਾਰ ਕਾਰਡ ਬਣਿਆ ਹੋਣਾ ਨਾ ਦੂਜਾ।
ਚਲੋ ਅਸੀਂ ਤਾਂ ਆਧਾਰ ਕਾਰਡ ਨਾ ਸੀ, ਬੱਸੇ ਪੈਸੇ ਦੂਏ ਚੱਲ
ਅੱਛਾ, ਪੈਸੇ ਵੀ ਦੇਣ ਨੂੰ ਤਿਆਰ ਆ ਤੇ ਬੱਸ ਫੇਰ ਵੀ ਨਹੀਂ ਆ ਰਹੀ, ਮਜਬੂਰੀ ਬਣ ਗਈ।
ਤੇ ਹੁਣ ਕੀ ਕਰੀਏ ਹੁਣ, ਮਜਬੂਰੀ ਬਣ ਗਈ ਪੁੱਤ।
ਔਰ ਆ ਤੁਸੀਂ ਦੇਖ ਸਕਦੇ ਹੈਗੇ ਆ, ਸਰਕਾਰਾਂ ਪਤਾ ਨਹੀਂ, ਚਾਹੇ ਪੰਜਾਬ ਸਰਕਾਰ ਆ ਚਾਹੇ ਕੇਂਦਰ ਸਰਕਾਰ ਆ, ਇਹ ਲਾਰੇ ਲੱਪੇ ਲਾ ਕੇ ਅਸਲ ਦੇ ਵਿੱਚ ਜਨਤਾ ਪਰੇਸ਼ਾਨ ਆ। ਚਾਹੇ ਕੋਈ ਵੀ ਮੋਰਚੇ ਲੱਗਦੇ ਆ, ਕੁਝ ਵੀ ਬੰਦ ਹੁੰਦਾ ਆ, ਪਰ ਆ ਤੁਸੀਂ ਪਬਲਿਕ ਦਾ ਹਾਲ ਦੇਖ ਸਕਦੇ ਹੋ, ਇਹਦੇ ਵਿੱਚ ਪੀਸੀ ਜਾਂਦੀ ਆ, ਆਮ ਪਬਲਿਕ ਪੀਸੀ ਜਾਂਦੀ ਆ, ਆਮ ਜਨਤਾ ਨੂੰ ਪਰੇਸ਼ਾਨੀ ਹੁੰਦੀ ਹੈਗੀ ਆ। ਹੜਤਾਲਾਂ ਕਰਨ ਵਾਲੇ ਤੇ ਆਪਣੇ ਹੜਤਾਲਾਂ ਕਰਕੇ ਬਹਿ ਜਾਂਦੇ ਨੇ, ਸਰਕਾਰਾਂ ਆਪਣੀਆਂ ਕੁਰਸੀਆਂ ਤੇ ਬਹਿ ਜਾਂਦੀਆਂ ਨੇ। ਆ ਤੁਸੀਂ ਬਜ਼ੁਰਗ ਦੇਖ ਸਕਦੇ ਹੋ ਔਰ ਆ ਤੁਸੀਂ ਸਭ ਦੇਖ ਸਕਦੇ ਹੋ, ਲੇਕਿਨ ਪਰੇਸ਼ਾਨੀ ਜਿਹੜੀ ਹੈਗੀ ਆ ਉਹ ਆਮ ਜਨਤਾ ਦੀ ਹੁੰਦੀ ਹੈਗੀ ਆ। ਆਮ ਜਨਤਾ ਦਾ ਕਿਸੇ ਨੂੰ ਫਿਕਰ ਨਹੀਂ ਹੈਗਾ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ।